ਹਾਂਜੀ ਭੈਣ ਜੀ। ਮੈਂ ਕਿਹਾ ਭੈਣੇ, ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਆ?
ਹੈਲੋ।
ਮੈਂ ਕਿਹਾ ਭੈਣੇ, ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਰਹਿਣ ਵਾਲੀ ਆ?
ਹਾਂਜੀ।
ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਰਹਿਣ ਵਾਲੀ ਭੈਣੇ?
ਮੈਂ ਖੱਖਾਂ ਤੋਂ ਆ ਭਾਜੀ।
ਜ਼ਿਲ੍ਹਾ ਕਿਹੜਾ ਵਾ?
ਖੱਖਾਂ ਤੋਂ ਜਰਨੈਲ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਓਮਾਨ 'ਚ ਗਈ ਨੂੰ?
ਓਮਾਨ 'ਚ ਮੈਂ ਕਿਹੜੀ ਜਗ੍ਹਾ?
ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਓਮਾਨ ਦੇ ਵਿੱਚ ਗਈ ਨੂੰ?
ਮੈਨੂੰ ਸਿਰਫ 10 ਦਿਨ ਹੋਏ ਆ।
10 ਦਿਨ ਹੋ ਗਏ। ਕਿੰਨੇ ਪੈਸੇ ਦੇ ਕੇ ਗਈ ਆ?
ਮਤਲਬ ਪੈਸੇ ਮਤਲਬ ਇਹਨਾਂ ਨੇ ਦੋ ਵਾਰੀ ਭਾਜੀ ਟਿਕਟ ਕਰਾਈ ਸੀ ਤੇ ਦੋ ਵਾਰੀ ਵੀ ਉੱਥੇ ਦੇ ਇਹਨਾਂ ਟਿਕਟ ਔਨਲਾਈਨ ਨਹੀਂ ਚੜੀ। ਉੱਥੋਂ ਕੁੜੀ ਨੇ ਜਿਹਨੇ ਮੈਨੂੰ ਚੜਾਇਆ ਸੀ ਤੇ ਉਹ ਕੁੜੀ ਨੇ ਕਹਿੰਦੀ ਦੋ ਵਾਰੀ ਟਿਕਟ ਖਰਾਬ ਹੋਈ, ਕਹਿੰਦੀ ਪੈਸੇ ਭਰ ਕੇ, ਦੋ ਵਾਰੀ ਟਿਕਟ ਖਰਾਬ ਤੇ ਕਹਿੰਦੀ ਪੈਸੇ ਭਰ ਕੇ ਤੇ ਜਾ ਇੰਡੀਆ।
ਓਕੇ, ਹੁਣ ਕਿੰਨੇ ਪੈਸੇ ਵਾਪਸ ਆਉਣ ਲਈ ਮੰਗਣ ਦੇ ਤੇਰੇ ਕੋਲ?
ਮੇਰੇ ਤੋਂ ਹੁਣ 80,000 ਮੰਗਦੇ ਆ।
ਇੰਡੀਆ ਦਾ 80,000 ਰੁਪਇਆ?
ਹਾਂਜੀ।
ਤੇ ਭੈਣੇ, ਹੁਣ 80,000 ਰੁਪਇਆ ਕਿੱਥੋਂ ਭਰੇਂਗੀ?
ਭਾਜੀ, ਹੁਣ ਮੈਂ ਕੀ ਕਰਾਂ?
ਭੇਜ ਦੇਣ ਤੈਨੂੰ ਵਾਪਸ?
ਭੇਜ ਦੇਣਗੇ ਵਾਪਸ, ਹਾਂਜੀ, ਥੋੜੇ ਦੇ ਦਿੱਤੇ ਆ, ਕਹਿੰਦਾ ਸਵੇਰੇ ਜਾ, ਅੱਜ ਪੈਸੇ ਦੇ ਦੇ ਤੇ ਸਵੇਰੇ ਜਾ।
ਕਿੰਨੇ ਪੈਸੇ ਦੇਤੇ ਹੁਣ ਤੱਕ?
ਹੁਣ ਦਿੱਤੇ ਆ, ਮੈਂ ਦਿੱਤੇ ਆ 40,000 ਦਿੱਤਾ।
40,000 ਰੁਪਇਆ ਦੇਤਾ?
80,000 ਹੋਰ ਦੇਣਾ ਬਸ।
80,000 ਹੋਰ ਦੇਣਾ ਵਾ?
ਹਾਂਜੀ।
ਹੁਣ 1,20,000 ਰੁਪਇਆ ਮੰਗਣ ਦੇ ਤੇਰੇ ਕੋਲ ਵਾਪਸ ਪਚਾਏ, 10 ਦਿਨ ਹੋਏ ਆ, ਠੀਕ ਹੈ?
ਹਾਂਜੀ, ਹਾਂਜੀ।
ਕਿੰਨੀਆਂ ਜਾਣੀਆਂ ਤੁਸੀਂ?
ਅਸੀਂ ਭਾਜੀ ਦੋ ਜਣੀਆਂ ਵਾਂ।
ਦੂਜੀ ਭੈਣ ਨੂੰ ਦੂਜੇ ਕਿੰਨੇ ਦਿਨ ਹੋ ਗਏ ਆਈ ਨੂੰ?
ਨਹੀਂ, ਉਹਨੂੰ ਤਾਂ 3 ਕੁ ਮਹੀਨੇ ਹੋ ਗਏ ਆ।
ਉਹ ਵੀ ਵਾਪਸ ਆਉਣਾ ਚਾਹੁੰਦੀ ਹੈ?
ਥੱਪੜ ਮਾਰੀ ਸਾਡੇ ਇਹਨਾਂ ਨੇ। ਹਾਂਜੀ, ਉਹਨੇ ਵਾਪਸ ਆਉਣਾ ਭਾਜੀ, ਪਲੀਜ਼ ਹੈਲਪ ਕਰ ਦਿਓ।
ਭੈਣੇ, ਹੈਲਪ ਤੇ ਕਰ ਦਾਂਗੇ। ਉਹ ਕਿੱਥੋਂ ਦੀ ਆ?
ਮਤਲਬ ਇਹਨਾਂ ਨੇ ਫ੍ਰੀ ਵੀਜ਼ਾ ਜਿੱਦਾਂ ਕਢਵਾਇਆ ਵਾ ਤੇ ਮਤਲਬ ਇਹਨਾਂ ਦੀ ਦੋ ਵਾਰ ਟਿਕਟ ਖਰਾਬ ਹੋਈ ਆ ਤੇ ਕਹਿੰਦੇ ਕਿ ਸਾਡੀ ਦੋ ਵਾਰ ਟਿਕਟ ਖਰਾਬ ਹੋਈ ਆ, ਮਨੀ ਭਰ ਤੇ ਕਹਿੰਦੇ ਸਵੇਰੇ ਟਮਾਰੋ ਜਾ ਇੰਡੀਆ, ਸਵੇਰੇ ਜਾ, ਕਹਿੰਦੇ ਇੱਥੇ ਪੈਸੇ ਦੇ ਦੇ ਹੁਣ।
ਮੈਨੂੰ ਆਪਣੇ ਪਾਸਪੋਰਟ ਦੀ ਫੋਟੋ ਕਾਪੀ ਤੇ ਇੱਕ ਫੋਟੋ ਭੇਜੋ ਤੇ ਏਜੰਟਾਂ ਦਾ ਨੰਬਰ ਭੇਜੋ।
ਭਾਜੀ, ਇਹ ਮਤਲਬ ਏਜੰਟ ਨਹੀਂ ਗੀ, ਇਹ ਉੱਦਾਂ ਸੀਗੀ, ਇਹ ਮੇਰੀ ਭੈਣ ਆ ਨਾ, ਮੇਰੀ ਭੈਣ ਦੀ ਗਾਂਹ ਤੋਂ ਗਾਂਹ ਫਰੈਂਡ ਆ, ਉਹਨੇ ਇੱਥੇ ਲਾਇਆ ਸੀ।
ਉਹ ਭੈਣੇ, ਜਿਹੜਾ ਵੀ ਹੈਗਾ ਉਹਦਾ ਨੰਬਰ ਭੇਜ, ਠੀਕ ਆ?
ਭਾਜੀ, ਇਹਨਾਂ ਨੇ ਫੇਰ ਮੈਨੂੰ ਰੋਕ ਲੈਣਾ, ਇੱਥੇ ਡੱਕ ਲੈਣਾ ਉਹਨਾਂ ਨੇ।
ਮੈਂ ਕਿਹਾ ਜਿਹੜਾ ਵੀ ਹੈਗਾ ਉਹਦਾ ਨੰਬਰ ਭੇਜ ਭੈਣ ਮੇਰੀ ਇਹ, ਜਿਹਨੇ ਤੈਨੂੰ ਬੁਲਾਇਆ ਉਹਦਾ ਨੰਬਰ ਭੇਜ, ਉਹਨਾਂ ਨਾਲ ਗੱਲਬਾਤ ਕਰਕੇ। ਹੁਣ 40,000 ਰੁਪਇਆ ਦੇ ਦਿੱਤਾ ਵਾ, ਤੂੰ ਅਗਾੜੀ ਕੋਈ ਵੀ ਪੈਸਾ ਨਹੀਂ ਇਹਨਾਂ ਨੂੰ ਦੇਣਾ, ਠੀਕ ਹੈ?
ਉਹ ਤਾਂ ਕਹਿੰਦੇ ਮਨੀ ਹੋਰ ਕਹਿੰਦੇ ਦੇ, ਕਹਿੰਦੇ ਫੇਰ ਅਸੀਂ ਘੱਲਣੀ ਆ।
ਮੇਰੇ ਨਾਲ ਗੱਲ, ਮੈਂ ਨੰਬਰ ਭੇਜ, ਮੈਂ ਆਪੇ ਗੱਲ ਕਰ ਲੈਂਦਾ, ਠੀਕ ਹੈ? 1 ਰੁਪਈਆ ਨਹੀਂ ਦੇਣਾ ਇਹਨਾਂ ਨੂੰ, ਦਵੀਂ ਨਾ ਪੈਸਾ ਕੋਈ ਵੀ।
ਠੀਕ ਆ ਭਾਜੀ।
ਮੈਨੂੰ ਭੇਜੋ ਨੰਬਰ, ਆਪਣੇ ਪਾਸਪੋਰਟ ਦੀ ਫੋਟੋ ਕਾਪੀ ਤੇ ਇੱਕ ਫੋਟੋ ਭੇਜੋ।
ਤੁਸੀਂ ਕਿਉਂ ਤੁਸੀਂ ਕਿਉਂ ਉਹਦੇ ਮੰਮੀ ਪਾਪਾ ਦਾ ਨੰਬਰ ਲਿਆ ਮੈਨੂੰ? ਇੱਦਾਂ ਕਹਿੰਦੇ ਮੇਰਾ ਨਾ ਕਿਉਂ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ। ਠੀਕ ਹੈ।
ਹਾਂਜੀ, ਠੀਕ ਓਕੇ।
ਠੀਕ ਠੀਕ।